ਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਵਾਂ ਸਾਰੇ ਵੀ ਸੈੱਟ ਨੇ। ਕਰਦੇ ਵਲੌਗ ਦੀ ਸਟਾਰਟਿੰਗ। ਕਹਿੰਦੇ ਕੋਚ ਸਾਹਿਬ ਆਏ ਬੈਠੇ, ਛੱਡੀ ਬੈਠੇ ਜਾਨਵਰ
ਪੰਦਰਾਂ ਵੀ ਛੱਡੇ ਆ, ਗੁੰਮ ਵੀ ਬਹੁਤ ਆ,
ਪੰਦਰਾਂ ਵੀ ਛੱਡੀ ਬੈਠੇ ਆ। ਅੱਜ ਤੇ ਬਹੁਤ ਧੁੱਪ ਹੀ ਨਿਕਲੀ ਵੀ ਆ।
ਟੈਂਪਰੇਚਰ ਬਹੁਤ ਜ਼ਿਆਦੇ ਆ। ਤੇ ਦੁਸਰ ਵੀ ਉੱਥੇ ਸੱਤ ਛੇ ਕੁ ਛਿੱਟੇ ਹੋਣਗੇ, ਛੇ ਕੁ ਛੁੱਟੇ ਹੋਣਗੇ, ਬਾਕੀ ਲੱਭੇ ਨੇ।
ਆਈ ਮਿਲਾ ਦੁਸਰ ਤੇ ਉੱਥੇ ਸੱਤ ਖਣੀ ਅੱਠ ਆ ਯਾਰ। ਕਿੰਨੇ ਲੱਭਣ ਮੈਂ ਸੱਤ ਕੇ ਸਾਰੇ ਸੀਗੇ, ਲੱਭਣ ਬਹੁਤ ਪੰਜਾਹ ਸੀ, ਛੇ ਸੱਤ ਹੀ ਸੀ ਬਈ, ਵਿੱਚ ਇੱਕ ਅੱਧਾ ਨਹੀਂ ਬੈਠਾ ਹੋਣਾ ਬਾ।
ਤੇ ਦਸਾਂ ਚ ਤਾਂ ਹੋਣੀ ਦੋ ਤਿੰਨ ਜਾਂ ਗਵਾਚ ਗਏ।
ਹਾਂ, ਬਾਕੀ ਸਾਰੇ ਫੜ ਫੁੜ ਲਏ ਸੀ, ਬਹਿ ਗਏ ਸੀਗੇ ਕਬੂਤਰ।
ਚੱਕਣ ਵਾਲੇ ਬਹੁਤ ਆ ਨਾ ਵਿੱਚ, ਚੱਕਣ ਵਾਲੇ ਬਹੁਤ ਹੁੰਦੇ ਆ।
ਤੇ ਆਪਾਂ ਲਾਉਣੇ ਕਬੂਤਰਾਂ ਦੇ ਰੰਗ ਨਵਿਆਂ ਦੇ, ਲਾ ਦਈਏ ਲਾ ਦਈਏ।
ਆਹ ਬੱਚਿਆਂ ਦੇ। ਹੂੰ
ਮੈਂ ਘੋਲਦਾ ਰੰਗ ਕਾਲਾ ਤੇ ਫਿਰ ਆਪਾਂ ਲਾਉਣੇ ਆ ਇੱਕ ਕਰਕੇ ਰੰਗ ਵੀ। ਲਓ ਜੀ ਮਿੱਤਰੋ, ਘੋਲ ਲਿਆ ਕਾਲਾ ਰੰਗ, ਲਾਉਣੇ ਕਬੂਤਰਾਂ ਦੇ। ਉਹ ਛੱਡੀ ਜਾਂਦਾ,
ਓਏ ਇਹ ਕਿਉਂ ਬੁਲਾਉਂਦਾ?
ਇਹ ਛੱਡ ਦਾਂਗੇ ਰੰਗ ਲਾ ਲਾ ਕੇ। ਉਹਨਾਂ ਦੇ ਵੀ ਲਾਉਣ ਵਾਲਾ ਕਬੂਤਰਾਂ ਦੇ ਤੇ ਬੱਚਿਆਂ ਦੇ ਵੀ ਲਾਉਣ ਵਾਲਾ। ਬੱਚੇ ਬੈਠੇ ਤਿੰਨ ਚਾਰ ਤੇ ਅੰਦਰ ਤਾਂ ਹੈ ਨਹੀਂ ਖੁੱਡੇ ਕਬੂਤਰ ਕੋਈ ਰੰਗ ਲਾਉਣ ਵਾਲਾ ਹੈਗੇ ਆ, ਉਹਨਾਂ ਦੇ ਲਾ ਦਾਂਗੇ ਫਿਰ ਆਪਾਂ। ਕਬੂਤਰ ਕੇਰਾਂ ਤੋਂ ਉੱਚੇ ਹੋ ਗਏ ਸਾਰੇ, ਅੱਧੇ ਹਜੇ
ਇੱਥੇ ਹੀ ਲਈ ਜਾਵਾਂਗੇ ਧੁੱਪੇ
ਰੋਕਦੇ ਰੋਕਦੇ ਲੱਖ ਰੱਖਦੇ ਰੱਖਦੇ ਅੱਧੇ ਛੱਡੇ ਵੇ ਚਿੱਟੇ ਕਬੂਤਰ। ਇਹਨਾਂ ਦੇ ਜਦੋਂ ਬਹਿ ਗਏ ਉਦੋਂ ਲਾਵਾਂਗੇ, ਹੱਥ ਨਹੀਂ ਲਾ ਦਾਂਗੇ। ਅਸੀਂ ਫੜ ਲਿਆ ਇੱਕ, ਫੜ ਲਿਆ ਫੜ ਲਿਆ ਇੱਕ ਫੜ ਲਿਆ, ਹਾਂ ਇੱਕ ਇੱਕ ਫੜ ਕੇ ਲਿਆ। ਵਿਖਾਵਾਂਗੇ ਫਿਰ ਤੁਹਾਨੂੰ ਕਿਹੜਾ ਕਿਹੜਾ ਰੰਗ ਲਾਇਆ। ਲਾਤਾ ਜੀ ਰੰਗ ਆਹ ਤਾਂ ਬੱਚਾ ਟੈਟੂਸੇ ਵਾਲਾ ਹੀ ਕਰਤਾ ਆਪਾਂ, ਉਹਦਾ ਭਰਾ ਹੀ ਉਹਦਾ, ਉਹੀ ਲਾਤਾ ਰੰਗ। ਇੱਕ ਦੇ ਕਰਤੀ ਟੌਰੀ, ਇੱਕ ਦੇ ਲਾਲ ਕੰਡ ਕਾਲਾ ਡੰਡਾ, ਤੇ ਇੱਕ ਦੇ ਟੂਸਾ ਕਾਲਾ, ਇੱਕ ਦੇ ਘੰਟ ਟੌਰੀ ਕਾਲੀ, ਇੱਕ ਦੀ ਪੂਛ ਕਾਲੀ, ਇੱਕ ਦੇ ਟੂਸਾ ਟੌਰੀ ਕਾਲੀ। ਫੜ ਫੜ ਕੇ ਵਿਖਾਈ ਸਾਰੇ ਕਬੂਤਰ ਕਿਹੜੇ ਕਿਹੜੇ ਰੰਗ ਲਾਏ। ਮੈਨੂੰ ਬੜੀ ਵਿਖਾ ਕੇ ਮੈਨੂੰ ਬੜੀ ਛੱਡ ਦੇ ਵਿੱਚ ਹੀ।
ਟੌਰੀ ਕਾਲੀ।
ਕੱਲੀ ਟੌਰੀ ਕਾਲੀ ਇਹਦੀ,
ਹਾਂਜੀ, ਕੱਲੀ ਟੌਰੀ ਕਾਲੀ,
ਇਹਦੀ ਵੀ ਕੱਲੀ ਟੌਰੀ ਕਾਲੀ। ਹੁਣ ਧੋਣ ਲੱਗੇ ਆ ਇਹ।
ਕਾਂਤ ਸਾਰੀ ਕਾਲੀ।
ਆ ਵੇ ਫੈਲਰ ਗਿਆ ਨਾ,
ਹਾਂ, ਕਾਂਤ ਸਾਰੀ ਕਾਲੀ,
ਧੋਵਾਂਗੇ ਸ਼ੀਸ਼ੇ ਧੋ ਦੇ। ਕਾਲ ਕਾਲੀ ਇਹਦੀ,
ਕਾਲਾ ਡੰਡਾ ਕੱਲਾ,
ਡੰਡਾ ਕਾਲਾ,
ਟੂਸਾ ਟੌਰੀ,
ਹਟ ਜਾ ਹਟ ਜਾ, ਟੂਸਾ ਟੌਰੀ
ਕੱਲਾ ਕੰਡ ਟੌਰੀ
ਕਾਲਾ ਕੰਡ, ਕੰਡ ਵੀ ਖਾ ਸਿੱਧਾ ਕਰਕੇ ਕਬੂਤਰ,
ਟੌਰੀ।
ਕੰਡ ਤੇ ਟੌਰੀ।
ਪੂਛ ਕਾਲੀ।
ਕਾਲੀ ਪੂਛ, ਟੈਟੂ ਸਿਰ ਬੱਚਾ,
ਆ ਫੇਰ ਉਹ ਸਿਰਗਾ ਤਿਆਰ ਕਰ ਲੈ ਇੱਕ।
ਟੈਟੂ ਸਿਰ ਬੱਚਾ ਫੇਰ ਕਰਤਾ ਤਿਆਰ ਇੱਕ।
ਹੁੰਦਾ ਭਰਾ ਜੀ। ਬਸ ਆਹੀ ਆ।
ਬਾਹੀ ਰੰਗ ਲੱਗਾ, ਅੱਠਾਂ ਕਬੂਤਰਾਂ ਲਾਇਆ ਜੀ। ਬਾਕੀ ਤਿੰਨ ਚਾਰ ਉੱਡੇ ਫਿਰਦੇ ਜੇ, ਇੱਕ ਆਹ ਜਮਾਂ ਚਿੱਟੀ ਫਿਰਦੀ ਨਵੀਂ ਕੱਢੀ ਸੀ ਕਬੂਤਰੀ।
ਲੈ ਚੱਲੇ ਅਸੀਂ ਤਾਂ ਧਵਾਉਣਾ।
ਤੇ ਧੋਣੇ ਆ ਹੁਣ ਇਹਨਾਂ ਨੂੰ। ਆਹ ਫਿਰਦੇ ਉੱਚੇ ਕਬੂਤਰ ਬਾਕੀ। ਲਓ ਜੀ ਮਿੱਤਰੋ, ਕਾਲਸਰਾ ਕਬੂਤਰ ਵੀ ਆ ਕੇ ਬਹਿ ਗਿਆ। ਬਾਰਾਂ ਵੱਜ ਗਏ ਤੇ ਵਾਹ ਉਹਦੇ ਨਾਲ ਛੱਡਿਆ ਸੀਗਾ, ਇਹਦਾ ਸੁੱਕਾ ਹੀ ਸੀਗਾ। ਉਹ ਫਿਰ ਦੂਜੇ ਕਬੂਤਰ ਵੀ, ਇੱਕ ਆ ਆਉਂਦੀ, ਦੋ ਆ ਆਉਂਦੇ, ਇੱਕ ਆ ਆਉਂਦੀ, ਦੋ ਤਿੰਨ ਉੱਚੇ ਆ। ਕਬੂਤਰ ਜਿਹਨੇ ਰੰਗ ਲਿਆ ਸੀਗਾ ਤੇ ਉਹ ਆਪਾਂ ਤਾੜਤੇ ਖੁੱਡੇ 'ਚ, ਖੰਭ ਖੁੰਭ ਧੋਤੇ ਤੇ ਉਹ ਤਾੜਤੇ ਆ। ਬਾਕੀ ਓਕੇ ਜੀ ਰਿਪੋਰਟਾਂ। ਲਓ ਜੀ ਮਿੱਤਰੋ, ਕਬੂਤਰੀ ਇੱਕ ਰਹਿ ਗਈ ਆ ਤੇ ਆ ਆ ਗਈ ਉਹ ਵੀ। ਤੇ ਕਬੂਤਰ ਬੰਨੀ ਜਾਂਦੇ ਡੋਰ ਵਾਲੇ ਮੁੰਡੇ, ਇੱਕ ਉਹ ਬੰਨੀ ਜਾਂਦਾ, ਇੱਕ ਗੁਰੀ ਉਸਤਾਦ ਨੇ ਬੰਨ ਲਿਆ ਇੱਧਰੋਂ, ਭੜਕਾ ਕੇ ਭਾਲੋ ਇਹਨੂੰ ਵੀ। ਤੇ ਇੱਕ ਕਹਿੰਦੇ ਉਹ ਬੰਨ ਲਿਆ ਕੋਈ ਸਾਰੇ ਡੋਰ ਵਾਲੇ, ਤੇ ਕਹਿੰਦੇ ਬੱਚਾ ਛੱਡਣ ਲੱਗੇ ਆ ਅਸੀਂ ਤਾਂ ਨਵਾਂ। ਛੱਡਦਾ
ਖੜ ਜਾ।
ਪਤਾ ਨੀ ਕੀ ਕਰਨ ਗਿਆ। ਇੱਕ ਰਹਿ ਗਿਆ ਜੀ। ਕਿਧਰ ਕਬੂਤਰੀ ਆ ਗਏ ਛੇ,
ਇੱਥੇ ਫਿਰਦੀ ਆ ਇੱਥੇ ਹੀ, ਕਹਿੰਦੇ ਮੇਰੇ ਵੀਰੋ ਜਿਹਨੇ ਔਲਖੀ ਉੱਡਣਾ ਹੈ।
ਇਹ ਕਾਰ ਤੇ ਇਹਨੂੰ ਕਪਾਉਣਾ ਨਹੀਂ ਵਾਲਾ ਚੰਗਾ ਗੁਰੀ।
ਆ ਗਈ ਇਹ ਨਵੀਂ ਆ ਗਏ। ਕਿੰਨੇ ਆ, ਕਿੰਨੇ ਆ ਗਏ, ਕਿੰਨੇ
ਇਹ ਵੀ ਨਵਾਂ ਕੱਢਣਾ ਹੈ।
ਹਾਂ, ਨਵਾਂ।
ਆ ਗਏ।
ਉਹ ਲੋ, ਇੱਕ ਬਹਿ ਗਿਆ।
ਇੱਕ ਲੁੱਟਰ ਬਹਿ ਗਿਆ ਜੀ।
ਹਾਂ
ਨਵਾਂ। ਓਏ ਓਰੇ ਫੜ, ਮੈਨੂੰ ਫੜਾ ਰੇ।
ਲੈ ਤੂੰ ਫੜ ਲੈ
ਰਹਿਣ ਦੇ, ਤੂੰ ਡਰਾ ਦੇਂਗਾ।
ਉਹ ਚੰਗੇ ਹੱਥਾਂ ਨਾਲ ਛਡਾ ਇਧਰੋਂ।
ਪਹਿਲੀ ਵਾਰੀ ਆ ਜੀ। ਓਏ ਥੱਲੇ ਕਾਹਤੋਂ ਵਾੜੀ ਨਾ, ਦੂਰ ਕਰ, ਦੂਰੋਂ ਬੈਠੂਗਾ ਕਿ ਥੱਲੋਂ ਵੜੂਗਾ। ਬਸ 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 ਬਸ, ਚੱਲ ਝੋਟਿਆ। ਥੱਲੇ ਤਾਂ ਵਾਰ ਤਾਂ ਥੱਲੇ ਸਿੱਧਾ ਜਾਊਗਾ ਪਰੇ ਨੂੰ ਉਹ।
ਅਨਪੜ੍ਹ। ਚਲੋ ਫਿਰ
ਲਓ ਜੀ, ਕਹਿੰਦੇ ਬਾਤ ਆ ਬੱਚਾ ਖੁੱਲਾ ਜਮਾ
ਖੁੱਲਾ ਆਜ਼ਾਦ ਪਰਿੰਦਾ ਗਾ।
ਯਾਦ ਪਰਿੰਦਾ ਹੋ ਗਿਆ।
ਹੁਣ ਬੱਦਾਂ ਵੱਢਣ ਦਾ ਵੀ।
ਕਰਤਾ ਯਾਦ ਤੇ ਜੋਗ ਦਾ ਮਾਰਦੇ ਆ ਜਿਹੜੇ ਮਾਰਦਾ ਨਾ।
ਹਾਂ, ਜੋ ਕਮਾਲ।
ਹੱਸਦਾ ਗੁਰੀ ਵੀ ਲੈ ਪਰ ਇਹਨੂੰ ਮੂੰਹ ਕਰ ਕਰਕੇ ਯਾਰ ਸਾਡਾ ਸਟਾਈਲ ਆ ਨਾ,
ਆਦਾ ਏ ਸਾਡਾ ਸਟਾਈਲ ਲੈ ਕੇ ਆਉਂਦੇ ਹੁੰਦੇ ਲੈ ਲੋਕੀ ਕਹਿੰਦੇ ਆ।
ਆ ਲੈ ਕੇ ਆਉਂਦੇ ਹੁੰਦੇ ਆ। ਕਮੈਂਟ ਨਹੀਂ ਕਰਦੇ ਕਹਦੇ ਕਰ,
ਹਾਂ, ਕਮੈਂਟ ਵੀ ਕਰੋ ਯਾਰ।
ਹੋਰ ਕਮੈਂਟ ਕਰਿਆ ਕਰੋ ਬਈ।
ਹਾਂ,
ਆ ਸੋਹਣੀ ਜੀ ਬੂਥੀ ਨੂੰ ਕਮੈਂਟ ਵੀ ਆਉਣੇ ਚਾਹੀਦੇ ਆ।
ਤੂੰ ਹੀ ਚਲਾ ਲਾ ਉਹਦਾ ਵਲੌਗ।
ਉਹ ਮੇਰਾ ਕਾਕਾ ਆ।
ਹੈਂ,
ਡੰਡ ਮਾਰੀ
ਨਾ ਨਾ, ਗਰਮੀ ਆ, ਪੇਤੀ ਲੜੀ ਜਾਂਦੀ ਹੈ ਜੇਕਰ
ਪਿੱਤ ਪਿੱਤ ਲੜੀ ਜਾਂਦੀ ਆ ਇਹ,
ਓਏ ਡਰ ਲਈ, ਆਪਾਂ ਦੋਨੇ ਲਾਉਨੇ ਆ ਯਾਰ, ਦੋਨੇ ਲਾਉਨੇ ਓਏ ਦੋਨੇ ਲਾਉਨੇ ਆ।
ਲੈ ਯਾਰ ਗਿਆ ਇਹ ਪੇਤੀ ਮਰਦੀ ਨੀ।
ਪਿੱਤ ਲੜਦੀ ਤਾਂ ਇਹ ਨਹੀਂ ਲਾਉਣੇ ਇਹਨੇ।
ਹਜੇ ਪੇਤੀ ਲੜਦੀ ਗੁਰੀ ਯਾਰ। ਓਏ ਆ ਇਹ ਕਿੰਨੇ
ਲਓ ਜੀ ਬਹਿ ਗਈ ਕਬੂਤਰੀ ਵੀ ਬਾਲੀ, ਓਕੇ ਹੋ ਗਈ।
ਬੱਚਾ ਜੇ ਕਹੋ ਬੈਠਾ ਹੋਵੇ ਬਾਲਿਆ ਹੋਵੇ ਮੂੰਹ ਟੱਡੀ ਬੈਠਾ। ਓਏ ਬੱਚਾ ਬਾਲਿਆ ਹੋਵੇ ਬੈਠਾ ਤੇ ਹਾਂ ਮੂੰਹ ਟੱਡੀ ਜਾਂਦਾ।
ਹੂੰ ਹਾਂ ਬੈਠਾ
ਉਹ ਆਂਦਾ ਏ ਲੈ।
ਬਹਿ ਗਏ ਹੁਣ ਸਾਰੇ। ਲਓ ਜੀ ਮਿੱਤਰ, ਕਬੂਤਰਾਂ ਨੂੰ ਪਾਣੀ ਪੂਣੀ ਪਾਉਣ ਲੱਗ ਪਏ ਧੋ ਕੇ ਕੁੰਡੇ ਤੇ ਦਾਣੇ ਦੂਣੇ ਪਾ ਦਿੰਦੇ ਆ, ਤੇ ਬਾਅਦ ਚੋਂ ਜਿਹੜੇ ਕਬੂਤਰ ਉੱਡ ਗਏ ਆ ਉਹਨਾਂ ਨੂੰ ਬਦਾਮ ਨੂੰ ਰੱਖ ਦਾਂਗੇ। ਪਾਣੀ ਪੂਣੀ ਪੀ ਕੇ ਤੇ ਪਾਣੀ ਪੂਣੀ ਖਿੱਚ ਕੇ ਤੇ ਉਹਦਾ ਬਦਾਮ ਰੱਖ ਦਾਂਗੇ। ਹੋ ਗਏ ਪਾ ਦੇ ਇੱਧਰ ਕੁੰਡੇ ਤੇ ਦਾਣੇ ਦੂਣੇ ਪਾ ਦਿੰਦੇ ਆਪਾਂ। ਲਓ ਜੀ ਮਿੱਤਰੋ, ਕਬੂਤਰਾਂ ਬਦਾਮ ਦੂਮ ਪਾ ਦੇ ਸੀਗੇ ਤੇ ਮੈਂ ਥੋੜ੍ਹਾ ਕੰਮ ਗਿਆ ਸੀਗਾ, ਘਰੇ ਹੈ ਨਹੀਂ ਸੀਗਾ, ਤੇ ਮਗਰ ਕੋਈ ਸਾਹਿਬ ਨੇ ਬਦਾਮ ਨੂੰ ਪਾ ਦੇ ਸੀਗੇ ਤੇ ਕਹਿੰਦੇ ਗੁਰੀ ਵੀ ਗਿਆ। ਇੱਥੋਂ ਆਏ ਨਹੀਂ ਕਲੀਅਰ ਦੀਂਦੇ। ਲਓ ਜੀ ਤੇ ਕਬੂਤਰ ਨਹੀਂ ਮਿਲਿਆ ਬਈ ਆਪਣਾ ਕੰਡ ਟੂਸੇ ਵਾਲਾ। ਜੇ ਕੋਈ ਮੌਸਫੇਰ ਦਾ ਬੰਦਾ ਹੋਵੇ ਬਾਜਾ ਮਰਾੜ ਦੇ ਨੇੜੇ ਨੇੜੇ ਪਿੰਡਾਂ ਦਾ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੇ ਆਇਆ ਕਿ ਨਹੀਂ ਆਇਆ ਨਾ। ਤੇ ਲੈਟ ਲੂਟ ਛੱਡ ਗਏ ਤੇ ਗੁਰੀ ਗਿਆ, ਗੁਰੀ ਨੂੰ ਆਪਾਂ ਠੱਲਾਂ ਵੀ ਦੇ ਦਿੱਤੀਆਂ ਜਿਹੜੀਆਂ ਗੁਰੀ ਦੀਆਂ ਆਪਣੇ ਕੋਲ ਪਈਆਂ ਸੀਗੀਆਂ। ਲਓ ਜੀ ਗੁਰੀ ਠੱਲਾਂ ਵੀ ਲੈ ਗਿਆ, ਉਹਨੂੰ ਯਾਰ ਕੰਮ ਪੈ ਗਿਆ ਸੀ ਘਰੇ ਤੇ ਉਹਨੂੰ ਜਾਣਾ ਪੈ ਗਿਆ, ਤੇ ਨਹੀਂ ਕੱਲ੍ਹ ਨੂੰ ਜਾਣਾ ਸੀ ਉਹਨੇ, ਹੱਥਾਂ ਦਾ ਹੱਥ ਨੂੰ ਹੋ ਗਿਆ ਸੀਗਾ, ਨਹੀਂ ਉਹ ਕੱਲ੍ਹ ਨੂੰ ਜਾਣਾ ਸੀਗਾ ਤੇ ਕੰਮ ਪੈ ਗਿਆ ਉਹਨੂੰ ਥੋੜ੍ਹਾ ਜਿਹਾ, ਪਰ ਜਾਣਾ ਪੈ ਗਿਆ ਉਹਨੂੰ। ਮੈਂ ਕਿਹਾ ਚੱਲ ਕੋਈ ਨਹੀਂ ਜਾ ਵੜਾ। ਤੇ ਬਦਾਮ ਨੂੰ ਦੇ ਦੇ ਸੀਗੇ ਰੰਗ ਲਾਤਾ ਕਬੂਤਰਾਂ ਦੇ ਅੱਜ। ਮੇਨ ਤਾਂ ਯਾਰ ਟੌਪਿਕ ਆਪਣਾ ਰੰਗ ਹੀ ਹੈ ਨਾ, ਕਬੂਤਰ ਰੰਗ ਲਾਇਆ। ਉਹ ਕਬੂਤਰ ਉਹਦੇ ਛੱਡਣ ਵਾਲਾ ਕੰਡ ਟੌਰੀ ਵਾਲਾ।
ਖੜ ਜਾ ਗੁਰੂਆ ਯਾਰ, ਖੜ ਜਾ। ਲਓ ਜੀ, ਆਹ ਕਬੂਤਰੀ ਲਾਤਾ ਸੀਗਾ, ਗੁਲਾਬੀ ਘੰਡ ਕਾਲੀ ਟੋਰੀ ਕਰਤੀ ਇਹਦੀ। ਇਹਦਾ ਕਾਲਾ ਕੰਡ ਤੇ ਕਾਲੀ ਟੋਰੀ। ਚੱਲ ਬਈ, ਬਾਕੀ ਆ ਬਾਕੀ। ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸ ਦਿਆ ਕਰੋ। ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ।